ਚੱਲ ਚੱਲ ਚੱਲ। ਓ ਬੱਲੇ, ਓਏ ਓਏ ਓਏ, ਆ ਪੁੱਠਾ ਘਮਾਤਾ, ਓਏ ਪੁੱਠਾ ਘਮਾਤਾ, ਆਹ ਤਾਂ ਦੁਬਾਰੇ ਦੇਖਣਾ ਪਊਗਾ। ਆ ਬੱਲੇ, ਉਹ ਵੀਰ ਗਿਆ, ਵੀਰ ਗਿਆ, ਵੀਰ ਗਿਆ ਸੀ, ਮਸਾਂ ਨਿਕਲਿਆ, ਵੀਰ ਗਿਆ ਸੀ। ਓ ਬੱਲੇ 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 ਬੱਲੇ, ਬੱਸ ਜੀ ਤੇ ਚੜਾ ਨਾ ਜੇ ਕਿਤੇ। ਇਹ ਉਹ ਚੜਾਤੀ, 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 ਚੜਾਤੀ ਵੀ ਚੜਾਤੀ ਗੱਡੀ। ਚੱਲ ਚੱਲ, ਓ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਵੀ ਠੀਕ ਆ, ਠੀਕ ਆ। ਓ ਠੀਕ ਆ, ਠੀਕ ਆ, ਆਹ ਗੱਲ ਠੀਕ ਲੱਗੀ, ਆਹ ਗੱਲ ਠੀਕ ਲੱਗੀ। ਓ ਓ ਵੈਰੀ ਗੁੱਡ, ਵੈਰੀ ਗੁੱਡ, ਇੱਥੇ ਗੱਲ ਬਣੇ। ਆ ਠੀਕ ਆ, ਆ ਠੀਕ ਆ, ਆ ਠੱਲ ਬਣ ਗਈ ਗੱਲ, ਬਣ ਗਈ ਗੱਲ, ਉਹ ਬਣ ਗਈ ਗੱਲ, ਬਣ ਗਈ ਗੱਲ, ਬੱਲੇ ਬੱਲੇ ਬੱਲੇ। ਉਹ ਘਮਾਤੀ, ਘਮਾਤੀ। ਓ ਗ੍ਰੇਟ, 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 ਬੱਲੇ ਬੱਲੇ, ਗੱਲ ਬਣ ਗਈ, ਗੱਲ ਬਣ ਗਈ, ਗੱਲ ਬਣ ਗਈ, ਓ ਗੱਲ ਬਣ ਗਈ। ਆ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਓ ਠੀਕ ਆ, ਠੀਕ ਆ, ਆ ਕੀਤੀ ਆ ਨਾ ਗੱਲ, ਆ ਕੀਤੀ ਆ ਨਾ ਗੱਲ। ਵਾਹ, ਇਹਨੇ ਬਾਹਲੀ ਭੂਮਿਕਾ ਨਹੀਂ ਬੰਨੀ, ਆਉਣ ਸਾਰ ਹੀ ਪੜਾਕੇ ਪਾਤੇ। ਓ ਸ਼ਾਬਾਸ਼, ਓ ਸਿਰਾ ਕਰਤਾ, ਸਿਰਾ ਕਰਤਾ, 1.5 ਅੰਕ ਲੈ ਕੇ ਟੀਮ ਦੇ ਖਾਤੇ 'ਚ ਵਾਧਾ ਕਰਤਾ। ਓ ਲੈ। ਹਾਂਜੀ, ਤੁਹਾਨੂੰ ਇਸ ਵਕਤ ਮੈਂ ਮੌਨਸਟਰ ਟਰੱਕ ਦਿਖਾਉਣੇ ਆ, ਉਹਨਾਂ ਦੀ ਰੇਸ ਹੋਣੀ ਆ, ਮਤਲਬ ਟੋਚਨ ਟਾਚਨ ਮੁਕਾਬਲਾ, ਬੜਾ ਕੁਝ ਦੇਖਣ ਨੂੰ ਮਿਲੂਗਾ। ਇਸ ਵਕਤ ਮੈਂ ਐਡਮਿੰਟਨ ਤੋਂ ਤਕਰੀਬਨ 15 ਕੁ ਕਿਲੋਮੀਟਰ ਦੀ ਦੂਰੀ ਤੇ ਹੋਵਾਂਗੇ। ਤਾਂ ਲਦੂਖ ਨਾਂ ਦਾ ਸਥਾਨ ਆ, ਉੱਥੇ ਆ ਟਰੱਕਾਂ ਦੀ ਰੇਸਾਂ ਹੋਣੀਆਂ। ਦੇਖ ਲਓ, ਲਾ ਲਓ ਸਾਹਿਬ ਵੀ ਕਿੱਡੇ ਕਿੱਡੇ ਦੈਂਤਾਂ ਵਰਗੇ ਟਰੱਕ ਨੇ, ਮੌਨਸਟਰ ਟਰੱਕ ਕਹਿੰਦੇ ਆ। ਤਾਂ ਇਹ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਨਾਲ ਮੇਰੇ ਆਇਆ ਕੌਣ, ਉਹ ਵੀ ਤੁਹਾਨੂੰ ਮੈਂ ਦਿਖਾ ਦਿਆਂ ਤੇ ਸਾਰੀ ਗੱਲਬਾਤ ਕਰਦੇ ਆ। ਬਹੁਤ ਘੈਂਟ ਗੱਲਬਾਤ ਹੋਣੀ ਆ। ਬਣੇ ਰਹੋ ਚੈਨਲ ਤੇ, Harbhej Sidhu ਚੈਨਲ ਤੇ। ਸਬਸਕ੍ਰਾਈਬ YouTube, Facebook, Instagram ਤੇ Snapchat harbhej_sidhu21, ਉਹਨੂੰ ਵੀ ਫੋਲੋ ਕਰ ਲਿਓ। ਤੇ ਹੁਣ ਸਿੱਧਾ ਆਪਾਂ ਉੱਥੇ ਮੈਦਾਨ 'ਚ ਹੀ ਮਿਲਦੇ ਆ। ਤੇ ਨਾਲ ਆਪਣੇ ਬਾਈ ਗੁਰਦਾਸ, ਬਾਈ ਸੇਵਕ, ਬਾਈ ਕੀਪਾ ਜੀ ਤੇ ਬਾਈ ਲੱਖਾ, ਇਹ ਨਾਲ ਆਏ ਹੋਏ ਆ। ਤੇ ਮੇਲਾ ਲੱਗਿਆ ਹੋਇਆ ਬਹੁਤ ਵੱਡੇ ਪੱਧਰ ਤੇ। ਆਹ ਦੇਖੋ, ਆਟੋਗ੍ਰਾਫ ਲੈਂਦੇ ਖਿਡਾਰੀ ਆ ਉਹ ਚੋਟੀ ਦੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਲੈ ਆਟੋਗ੍ਰਾਫ ਬੱਚੇ ਲੈ ਰਹੇ ਆ। ਤੇ ਸਿੱਧੀ ਐਂਟਰੀ ਚੱਲ ਗਏ ਉਧਰ ਨੂੰ ਬਾਈ। ਚਲੋ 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 ਚਲੋ, ਸਮਾਂ ਨਾ ਲੈਂਦੇ ਹੋਏ ਸਿੱਧਾ ਗਰਾਊਂਡ 'ਚ ਹੀ ਮਿਲਦੇ ਆ। ਲਓ ਜੀ, ਮੌਨਸਟਰ ਫ੍ਰੀ ਸਟਾਈਲ ਆ ਗਏ। ਹੁਣ ਫ੍ਰੀ ਸਟਾਈਲ ਦੇ ਵਿੱਚ ਕੁਝ ਵੀ ਇਹ ਕਰ ਸਕਦੇ ਆ, ਦੇਖਿਓ ਕਿਰਾਂ। ਲੈ ਫ੍ਰੀ ਸਟਾਈਲ ਮੌਨਸਟਰ, ਸਭ ਤੋਂ ਪਹਿਲਾਂ ਯੈਲੋ ਕਲਾਕਾਰੀ ਕਰੂ ਆਪਦੀ। ਆ ਜਾ, ਆ ਜਾ, ਆ ਜਾ, ਆ ਜਾ, ਤੈਨੂੰ ਹੀ ਉਡੀਕਦੇ ਆ। ਆ ਜਾ, ਆ ਜਾ, ਆ ਜਾ, ਕਿੱਥੋਂ ਤੱਕ ਹੋਣਾ, ਆ ਜਾ, ਆ ਜਾ। ਲਓ ਜੀ, ਆ ਫ੍ਰੀ ਸਟਾਈਲ ਉੱਤੋਂ ਦੀ ਗੇੜਾ ਦੇ ਕੇ ਆਊਗਾ ਇਹ।
ਓ ਓਹੋ, ਬੱਲੇ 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 ਬੱਲੇ, ਮੌਨਸਟਰ ਫ੍ਰੀ ਸਟਾਈਲ। ਕਿਉਂ ਮੰਨਦੇ ਆ? ਬੱਲੇ ਬੱਲੇ ਕਰਾਤੀ ਵੀ ਮੌਨਸਟਰ ਜਿਹਨੇ ਆ ਜੈਲੋ ਕਲਾਕਾਰੀਆਂ ਦਿਖਾ ਰਿਹਾ ਵਾ। ਹੁਣ ਇਹਨੇ ਕਲਾਕਾਰੀਆਂ ਦਿਖਾਉਣੀਆਂ ਆਪਦੀਆਂ। ਆਹ ਚੜਾਊ, ਉੱਤੋਂ ਦੀ ਚੜਾਊ। ਓ ਠੀਕ ਆ, ਠੀਕ ਆ, ਠੀਕ ਆ, ਗੱਲ ਬਣ ਗਈ, ਗੱਲ ਬਣ ਗਈ, ਗੱਲ ਬਣ ਗਈ, ਵਾਹ। ਹੁਣ ਆ ਬੱਸ ਜੀ ਤੇ ਚੜਾ ਨਾ ਜੇ ਕਿਤੇ। ਇਹ ਉਹ ਚੜਾਤੀ, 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 ਚੜਾਤੀ ਵੀ ਚੜਾਤੀ ਗੱਡੀ। ਆਏ ਨੀਗਾ ਕੱਚਾ ਕੰਮ ਕੋਈ ਨਹੀਂ ਬਾਈ ਇੱਥੇ। ਉਹ ਠੀਕ ਆ, ਲੈ ਪੀਲਾ ਮੌਨਸਟਰ ਸਿਰਾ ਕਰਦਾ। ਹੁਣ ਚੱਕੂਗਾ ਇਹ ਮਗਰੋਂ, ਜਿੱਥੋਂ ਤੱਕ ਮੈਨੂੰ ਲੱਛਣ ਲੱਗਦੇ ਆ। ਬੰਦ ਹੋ ਗਿਆ ਹੈਂ, ਇਹਦਾ ਬੰਦ ਹੀ ਹੋ ਗਿਆ ਯਾਰ। ਹੁਣ ਕ੍ਰੇਨ ਲੈ ਕੇ ਜਾਊਗੀ। ਲੈ ਬੰਦ ਹੋ ਗਿਆ ਸੀਗਾ। ਹਾਂ, ਆ ਗਈ ਕ੍ਰੇਨ। ਪੈਰ ਤੇ ਖੜਾਈ, ਇਹਨਾਂ ਨੂੰ ਪਤਾ ਇਹਨਾਂ ਨੇ ਆਹ ਕੁਛ ਕਰਨਾ। ਲੈ ਆ ਗਈ ਕ੍ਰੇਨ, ਹੁਣ ਇਹ ਟੋ ਕਰਕੇ ਲਿਜਾਊਗੀ। ਉਹ ਇੱਕ ਭੁੰਡੀ ਵੀ ਆ ਗਈ ਮਗਰ, ਉਹ ਦੇ ਲੈ। ਠੀਕ ਆ ਵੀ ਠੀਕ ਆ, ਗੱਲ ਵੀਰ ਆ, ਬੰਦ ਹੀ ਹੋ ਗਿਆ। ਉਹ ਜੇਤੂ, ਇਹ ਤਾਂ ਜੇਤੂ ਕਰਾਰ ਕਹੀ ਜਾਂਦਾ ਮੈਂ ਜੇਤੂ ਆ। ਚਲੋ ਜਿੰਨਾ ਵੀ ਹੋਇਆ ਬਹੁਤ ਚੰਗਾ ਹੋਇਆ, ਕਮਾਲ ਦੀ ਸਟੰਟਬਾਜ਼ੀ ਦਿਖਾਈ ਇਹਨੇ। ਸਿਰਾ ਹੋ ਗਿਆ ਬਈ, ਸਿਰਾ ਹੋ ਗਿਆ। ਹੱਥ ਬਾਹਰ ਕੱਢ ਕੇ ਹੁਣ ਅਗਲਾ ਪ੍ਰੋਸੈਸ ਦੇਖੋ ਕੀ ਕਰਦੇ ਆ ਇਹ। ਲਓ ਜੀ, ਆ ਖਰਾਬ ਹੋ ਗਿਆ, ਹੁਣ ਟੋ ਕਰਕੇ ਲੈ ਚੱਲੇ ਆ। ਪੀਲੇ ਦੇ ਤੇ ਗੱਲ ਇੰਨੀ ਹੋਈ ਸੀਗੀ ਆ, ਪੀਲੇ ਵਾਲੇ ਦੇ ਮੌਨਸਟਰ ਜੇ ਤੇ ਤਾਂ ਬਸ ਵੀ ਹੁਣ ਚੱਲਿਆ ਘਰ ਨੂੰ, ਤੇ ਇਹ ਤਾਂ ਹੋ ਗਿਆ ਵਿਹਲਾ। ਹੋ ਜਾਓ ਤਿਆਰ, ਹਰੇ ਦੀ ਵਾਰੀ ਆ ਗਈ। ਹਰਿਆ ਵੀ ਲੈ ਹੋ ਜਾ ਕਰੜਾ। ਹਰਾ ਮੌਨਸਟਰ ਆ ਗਿਆ, ਹਰਾ ਮੌਨਸਟਰ। ਚੱਲ ਵੀ ਚੱਲ, ਚੱਲ ਚੱਲ ਚੱਲ, ਮਾਰਿਓ। ਲੈ ਹਰਾ ਮੌਨਸਟਰ ਆ ਗਿਆ। ਠੀਕ ਆ ਗੱਲ, ਬੜਕ ਤਾਂ ਪੂਰੀ ਆ, ਬੜਕ ਪੂਰੀ ਆ। ਭਜਾਓ, ਭਜਾ ਕੇ ਤੇ ਟਪਾਊਗਾ ਇਹ ਆ। ਓ ਉਹੀ ਗੱਲ ਕਰਤੀ, ਉਹੀ ਗੱਲ ਕਰਤੀ। ਚੱਲ ਚੱਲ ਚੱਲ, ਫੇਰ ਚੱਲ, ਫੇਰ ਚੱਲ। ਓ ਚੱਕ, ਘੁਮਾ ਘੁਮਾ ਇਹਨੂੰ ਪੂਰਾ ਕੇ ਘੁਮਾ।
ਚੱਲ ਚੱਲ ਚੱਲ, ਹਜੇ ਉਵੇਂ ਸਟੰਟ ਨਹੀਂ ਦਿਖਾਇਆ। ਚੱਲ ਚੱਲ, ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ ਵੀ ਠੀਕ ਆ ਠੀਕ ਆ, ਬਣ ਗਈ ਗੱਲ, ਠੀਕ ਆ। ਲੈ ਘਮਾਤਾ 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 ਘਮਾਤਾ, ਚੱਲ ਚੱਲ। ਓ ਬੱਲੇ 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 ਕਰਾਤੀ, ਇਹਨੂੰ ਕਹਿੰਦੇ ਆ ਬੱਲੇ ਬੱਲੇ ਕਰਾਤੀ। ਬੱਸਾਂ ਉੱਤੋਂ ਦੀ ਲੈ ਗਿਆ, ਬੱਸਾਂ ਉੱਤੋਂ ਦੀ। ਚੱਲ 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 ਚੱਲ, ਹੁਣ ਦੇਖੋ ਕੀ ਕਰਦਾ, ਉਹ ਕਰਤਾ ਸਿੱਧਾ, ਹੋ ਗਿਆ। ਇੱਧਰ ਆਓ, ਦੇਖੋ ਕੀ ਕਰਦਾ। ਠੀਕ ਆ ਠੀਕ ਆ, ਗੱਲ ਵੀ ਠੀਕ ਆ, ਕਰੰਟ ਪੂਰਾ। ਇਹ ਕੈਨੇਡਾ ਦੇ ਅਲਬਰਟਾ ਸਟੇਟ ਦੇ ਵਿੱਚ ਐਡਮਿੰਟਨ ਤੋਂ 15 ਕਿਲੋਮੀਟਰ ਦੀ ਦੂਰੀ ਤੇ ਕੰਮ ਚੱਲੀ ਜਾਂਦਾ। ਚੱਲ ਆ ਜਾ ਆ ਜਾ ਆ ਜਾ ਆ ਜਾ, ਵੇਵ ਆ ਜਾਂਦਾ ਵੀ ਆਪਦਾ ਕਰਤੱਬ ਦਿਖਾ ਕੇ। ਦੇਖੋ ਇੱਕ ਅੱਧਾ ਦਿਖਾਊ ਸ਼ਾਇਦ ਕਿ ਨਹੀਂ। ਨਹੀਂ, ਬਸ ਲੱਗ ਗਿਆ ਸਿਰੇ, ਇਹ ਚਲੇ ਗਿਆ ਬਾਹਰ। ਹੁਣ ਨਹੀਂ ਇਹ ਆਉਂਦਾ, ਹੁਣ ਅੱਗੇ ਆਉਣਗੇ ਉਹਨਾਂ ਦੇ ਵਿੱਚੋਂ। ਲੈ ਵੀ ਨੀਲਾ ਆ ਗਿਆ ਮੈਦਾਨ ਦੇ ਵਿੱਚ, ਹੁਣ ਨੀਲਾ ਆ ਗਿਆ ਮੈਦਾਨ ਦੇ ਵਿੱਚ, ਦੇਖੋ ਕੀ ਕਰਦਾ। ਲਓ ਜੀ ਦੇਖੋ ਨੀਲਾ ਆ ਗਿਆ, ਹੁਣ ਕਰੂਗਾ ਸਟੰਟਬਾਜੀ। ਆ ਗਿਆ ਨੀਲਾ, ਹੁਣ ਨੀਲੇ ਦੀ ਵਾਰੀ ਆ ਗਈ, ਦੇਖੋ ਕੀ ਕਰਦਾ। ਇਹ ਐਡਮਿੰਟਨ 'ਚ ਹੋਈ ਜਾਂਦਾ ਗੋਰਿਆਂ ਦਾ ਟੂਰਨਾਮੈਂਟ ਕਹਿ ਲਓ ਇਹ। ਚੱਲ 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 ਚੱਲ, ਦੇਖ ਕੀ ਕਰਦਾ, ਚੱਲ ਚੱਲ। ਹਜੇ ਇੱਥੇ ਹੀ ਘਮਾਈ ਜਾਂਦਾ ਵਾ, ਹਜੇ ਓਨਾ ਕਰੰਟ ਨਹੀਂ ਦਿਖਾਇਆ ਜਿੰਨਾ ਇਹਦੇ ਨਾਲ ਦੇ ਨੇ ਦਿਖਾਇਆ ਸੀਗਾ।
ਜਿੰਨਾ ਇਹਦੇ ਨਾਲ ਦਿਆਂ ਨੇ ਕਰੰਟ ਦਿਖਾਇਆ ਸੀ। ਇਹ ਨਹੀਂ ਨਹੀਂ ਮੈਂ ਕਿਤੇ ਉੱਤੋਂ ਦੀ ਚੜਾਊਗਾ ਇਹ। ਉਹ ਠੀਕ ਆ, ਠੀਕ ਆ, ਆ ਮਾੜਾ ਜਿਹਾ ਲੱਗਿਆ ਤੇਰਾ, ਆ ਮਾੜਾ। ਇਹ ਚੱਲ ਚੱਲ ਚੱਲ, ਉਹ ਠੀਕ ਆ। ਨਹੀਂ, ਉਹਨਾਂ ਜਿੰਨੀ ਉਮੀਦ ਕਰਦੇ ਆ ਉਹਨਾਂ ਨਹੀਂ ਕਰੰਟ ਕੱਢ ਰਿਹਾ। ਉਹ ਠੀਕ ਆ, ਠੀਕ ਆ, ਆਹ ਗੱਲ ਠੀਕ ਲੱਗੀ, ਆਹ ਗੱਲ ਠੀਕ ਲੱਗੀ, ਆਹ ਗੱਲ ਠੀਕ ਲੱਗੀ।
And she takes on the vintage towing bus truck. Looks like she's
ਚੱਲ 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 ਚੱਲ, ਆ ਠੀਕ ਆ, ਠੀਕ ਆ, ਲੈ ਆ ਠੀਕ ਆ, ਠੀਕ ਆ, ਆ ਠੀਕ ਆ ਗੱਲ। ਇੱਥੇ ਹੀ ਰੱਖੀ ਹੁਣ ਕੰਮ ਜਮਾ। ਆਵਾਜ਼ ਦੇਖੋ ਬੱਦਲ ਪਾੜਦਾ ਹੁੰਦਾ ਜਿਵੇਂ। ਹੁਣ ਇਹਦੇ ਉੱਤੋਂ ਦੀ ਆਉਣ ਦੇ। ਇਹ ਆ ਲੈ। ਓ ਓ ਓ, ਵੈਰੀ ਗੁੱਡ, ਵੈਰੀ ਗੁੱਡ, ਇੱਥੇ ਗੱਲ ਬਣੀ। ਆ ਠੀਕ ਆ, ਆ ਠੀਕ ਆ, ਆ ਠੀਕ ਆ, ਆ ਠੀਕ ਆ, ਆ ਠੀਕ ਆ ਗੱਲ। ਹੁਣ ਹੌਲੀ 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 ਬਣਨ ਲੱਗੀ ਆ ਗੱਲ। ਇਹ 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 ਓ ਠੀਕ ਆ, ਠੀਕ ਆ ਗੱਲ। ਇੱਕ ਆ ਸਿਰ ਵਾਲਾ ਡਿੱਕਾ ਲਾਉਂਦਾ ਮੈਨੂੰ ਕਿਤੇ ਬੜਾ ਜਿਹਾ। ਇਹ ਨਹੀਂ, ਹਜੇ ਭਜਾਈ ਜਾਂਦਾ। ਓ ਓ ਓ, ਗ੍ਰੇਟ ਗ੍ਰੇਟ ਗ੍ਰੇਟ, ਵਾਹ, ਬਣ ਗਈ ਗੱਲ, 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 ਉਹ ਬਣ ਗਈ ਗੱਲ, ਬਣ ਗਈ ਗੱਲ। ਬੱਲੇ ਬੱਲੇ ਬੱਲੇ, ਆ ਬੱਲੇ ਬੱਲੇ ਕਰਾਤੀ ਜਿਹਨੂੰ ਕਹਿੰਦੇ ਆ, ਬੱਲੇ ਬੱਲੇ ਕਰਾਤੀ।
George, what do you think of the sabotage?
Audience ਦੇਖੋ ਕਿੰਨੀ ਬੈਠੀ ਆ।
How about it for Crystal Carey out of Lions Head, Ontario?
ਚਲੋ ਵੀ ਅੱਗੇ ਆ ਆ ਗਿਆ, ਆ ਆ ਗਿਆ, ਆਪਦੇ ਕਰਤੱਬ ਦਿਖਾ ਕੇ ਨਿਕਲੂਗਾ ਬਾਹਰ, ਹੁਣ ਕਰੂ ਟਾਟਾ ਬਾਏ ਬਾਏ। ਨਹੀਂ ਠੀਕ ਆ ਵੀ ਠੀਕ ਆ, ਪਹਿਲਾਂ ਠੰਡਾ ਸੀ ਕੰਮ, ਹੁਣ ਤੇਜ਼ ਸੀ ਤੇਰਾ ਭੋਰਾ ਕੇ ਕਰੜਾ ਸੀ ਕੰਮ, ਹੁਣ ਠੀਕ ਸੀ ਗੱਲ। ਅੱਗੇ ਆ ਗਿਆ ਹਰਾ, ਆ ਗਿਆ ਹਰਾ, ਆ ਗਿਆ ਹਰਾ, ਆ ਗਿਆ, ਲੈ ਹਰਾ ਆ ਗਿਆ, ਨਵਾਂ ਮੈਦਾਨ ਦੇ ਵਿੱਚ ਆ ਗਿਆ, ਹੁਣ ਅਗਲਾ ਆ ਗਿਆ, ਹਰਾ ਮੈਦਾਨ ਦੇ ਵਿੱਚ ਆ ਗਿਆ। ਹੁਣ ਦੇਖੋ ਇਹ ਕੀ ਕਰਦਾ।
Monster truck. ਇਹ ਆ ਮਰਾਤੀ ਛਾਲ। ਉਹ ਠੀਕ ਆ, ਠੀਕ ਆ। ਚੱਲ ਚੱਲ, ਤੇਰੇ ਕਰਤੱਬ ਦੇਖਦੇ ਆ ਕੀ ਕਰਦਾ। ਇਹ ਆਏ ਆ ਆ ਚੜਾਤਾ ਲੈ, ਬੱਲੇ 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 ਬੱਲੇ, ਸਿਰਾ ਕਰਤਾ। ਆ ਆ ਬੱਲੇ, ਉਹ ਵੀਰ ਗਿਆ, ਵੀਰ ਗਿਆ, ਵੀਰ ਗਿਆ ਸੀ, ਮਸਾਂ ਨਿਕਲਿਆ, ਵੀਰ ਗਿਆ ਸੀ, ਮਸਾਂ ਨਿਕਲਿਆ। ਲੈ ਆ ਆ ਗਿਆ, ਹੁਣ ਇੱਧਰ ਆ ਗਿਆ। ਠੀਕ ਆ ਗੱਲ, ਠੀਕ ਆ, ਠੀਕ ਆ। ਗਰਦਾ ਗਰਦੀ ਪੱਟੀ ਚੱਲ, ਹੋਰ ਨਹੀਂ ਤਾਂ ਅੱਖਾਂ 'ਚ ਹੀ ਘੱਟਾ ਪਾਈ ਚੱਲ। ਲੈ ਲੈ ਲੈ, ਅੱਖਾਂ 'ਚ ਹੀ ਘੱਟਾ ਪਾਈ। ਓ ਠੀਕ ਆ, ਦੇਖੋ, ਓ ਠੀਕ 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 ਠੀਕ, ਗੱਲ ਬਣ ਗਈ, ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਗੱਲ। ਉਹ ਜਾਂਦਾ, ਲੈ ਗਿਆ, ਲੈ ਖਤਰਨਾਕ ਆ ਇਹ। ਓ ਬੱਲੇ ਬੱਲੇ ਬੱਲੇ, ਉਹ ਭੰਨਤੀ ਭੰਨਤੀ, ਬੈਨ ਵੀ ਭੰਨਤੀ, ਕਾਰ ਵੀ ਭੰਨਤੀ। ਹੁਣ ਆ ਬਸ ਇਹ। ਉਹ ਠੀਕ ਆ, ਠੀਕ ਆ, ਠੀਕ ਆ, ਨਹੀਂ ਠੀਕ ਆ ਵੀ, ਤਗੜਾ ਬੰਦਾ, ਤਗੜਾ ਤਗੜਾ ਤਗੜਾ। ਹਜ਼ਾਰਾਂ ਰੁਪਈਆਂ ਦਾ, ਡਾਲਰਾਂ ਦਾ ਇਹਨੇ ਤੇਲ ਖਾ ਜਾਣਾ ਅੱਜ, ਪਰ ਸ਼ੌਂਕ ਆ ਇਹਨਾਂ ਨੂੰ। ਲੈ ਡਾਟ ਦੇਖੋ, ਉਹ ਘਮਾਤਾ, ਘਮਾ ਘਮਾ ਇਹਨੂੰ ਪੂਰਾ ਕੇ। ਓ ਬੱਲੇ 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 ਬੱਲੇ, ਆਹ ਸਵਾਦ ਆ ਗਿਆ, ਸਵਾਦ ਆ ਗਿਆ, ਸਵਾਦ ਆ ਗਿਆ, ਆਹ ਸਵਾਦ ਆ ਗਿਆ। ਚੱਲ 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 ਚੱਲ, ਆਉਣ ਦੇ, ਆਉਣ ਦੇ। ਤਾਂ ਤੋਂ ਬਗਲ ਕੇ ਲਿਆਊਗਾ ਇਹ।
ਹਰਾ ਛਾਲ, ਓ ਠੀਕ ਆ, ਬੱਲੇ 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 ਬੱਲੇ, ਕਮਾਤਾ। ਆ ਗਿਆ, ਸਾਈਡ ਤੇ ਲਾ ਲਿਆ ਲੱਗਦਾ, ਮੈਨੂੰ ਲੱਗਦਾ ਬੱਸ ਹੋਊਗਾ ਇਹ। ਨਹੀਂ ਨਹੀਂ, ਹਜੇ ਚੱਲੂਗੀ ਚੱਲੂਗੀ। ਨਹੀਂ ਨਹੀਂ, ਹੁਣ ਤਾਂ ਸਤਿ ਸ੍ਰੀ ਅਕਾਲ ਹੀ ਬੁਲਾਉਣ ਆਉਂਦਾ ਲੱਗਦਾ ਮੈਨੂੰ, ਹੁਣ ਤਾਂ ਫਤਿਹ ਦੀ ਸਾਂਝ ਹੀ ਪਾਉਣ ਆਉਂਦਾ ਕੱਲੀ। ਆ ਗਿਆ ਆ ਗਿਆ ਆ ਗਿਆ ਆ ਗਿਆ। ਨਹੀਂ ਵੀ ਵਾਕਈ ਬਣਦਾ ਯਾਰ, ਇਹਨੇ ਹੈਂਡ ਸ਼ੇਕ ਕਰਨਾ। ਵਾਹ ਵਾਹ ਤੇ ਬੱਲੇ।
And here are the scores for Rude Behavior. Momentum 7, subtract 7, Wow Factor 5, new leader, 19.
ਸ਼ਾਇਦ ਲਾਸਟ ਹੀ ਹੋਊਗਾ ਇਹਦਾ। ਲਓ ਜੀ, ਇਹ ਵੀ ਹੁਣ ਕਿੱਥੋਂ ਆਪਦਾ ਕਲਾਕਾਰੀ ਕਰਕੇ ਬਾਹਰ ਹੀ ਜਾਊਗਾ ਇਹ, ਜਿੱਥੋਂ ਤੱਕ ਲੱਗਦਾ। ਉਹ ਬਾਹਰ ਗਿਆ, ਲੈ ਬਾਹਰ ਗਿਆ। ਲਓ ਜੀ, ਹੁਣ ਚਿੱਟਾ ਆ ਗਿਆ, ਚਿੱਟਾ ਆ ਗਿਆ, ਹੁਣ ਅੱਗੇ ਚਿੱਟਾ ਆ ਗਿਆ। ਇਹ ਦੇਖੋ ਕੀ ਕਾਰਨਾਮੇ ਕਰਦਾ ਇਹ। ਉਹ ਬੱਲੇ, ਠੀਕ ਆ, ਉਹਦੇ ਪੈਰ ਤੇ ਨਿਕਲੇ ਆਉਂਦੇ ਆ, ਪੈਰ ਤੇ ਹੀ ਇਹ। ਇਹ ਚੱਲ ਚਿੱਟਿਆ, ਚੱਲ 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 ਚੱਲ। ਇਹ ਚੜਾਤਾ, ਓ ਬੱਲੇ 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 ਬੱਲੇ, ਓ ਬੱਲੇ, ਸਿਰਾ ਕਰਤਾ, ਸਿਰਾ ਕਰਤਾ, ਸਿਰਾ ਕਰਤਾ। ਇਹਦੇ ਕੋਲੇ ਅਗਰ ਰੋਕਾਂ ਬੈਕ ਕਰਕੇ ਚੜਾ ਤੇ ਫੇਰ ਗੱਲ ਬਣੂ। ਭਾਨੇ ਨੂੰ ਆਹ ਚੀਜ਼ ਤੇ ਚੜਾਉਣਾ ਇਹਨੇ ਆਹ। ਇਹ ਨਹੀਂ ਨਹੀਂ, ਹਜੇ ਮੋਸ਼ਨ ਨਹੀਂ ਫੜਿਆ, ਮੋਸ਼ਨ ਨਹੀਂ ਫੜਿਆ ਇਹਨੇ।
Red Torque Raceway. He's approaching the Cooper Equipment Rental.
ਓ ਚੜਾ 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 ਚੜਾ। ਇਹਨੂੰ ਕਹਿੰਦੇ ਸਿੱਧੀ ਟੱਕਰ ਲੈਣਾ, ਸਿੱਧਾ ਮੱਥਾ ਲਾਉਣਾ, ਸਿੱਧਾ ਮੱਥਾ ਲਾਉਣਾ ਕਹਿੰਦੇ ਆ ਇਹਨੂੰ, ਇਹਨੂੰ ਸਿੱਧਾ ਮੱਥਾ ਲਾਉਣਾ ਕਹਿੰਦੇ ਆ। ਇਹਨੂੰ ਸਿੱਧਾ ਮੱਥਾ ਲਾਉਣਾ ਕਹਿੰਦੇ ਆ, ਆਮੋ ਸਾਹਮਣਾ। ਹਜੇ ਗੱਲ ਨਹੀਂ ਬਣੀ, ਹਜੇ ਮੋਸ਼ਨ ਹੀ ਫੜੀ ਜਾਂਦਾ। ਇਹ ਚੱਲ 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 ਚੱਲ। ਓ ਬੱਲੇ, ਓਏ ਓਏ ਓਏ, ਆ ਪੁੱਠਾ ਘਮਾਤਾ, ਓਏ ਪੁੱਠਾ ਘਮਾਤਾ, ਤਾਂ ਦੁਬਾਰੇ ਦੇਖਣਾ ਪਊਗਾ। ਉਹ ਪੁੱਠਾ ਘਮਾਤਾ ਓਏ ਤਾਂ। ਵਾਹ ਵਾਹ, ਕਮਾਲ ਕਰਤੀ, ਕਮਾਲ ਕਰਤੀ, ਮੇਲਾ ਲੁੱਟ ਲਿਆ ਇਹਨੇ, ਮੇਲਾ ਲੁੱਟ ਲਿਆ। ਓ ਇਹ ਕੋਈ ਨਹੀਂ, ਕੋਈ ਨਹੀਂ, ਇਹ ਨਹੀਂ ਚੜਿਆ, ਕੋਈ ਗੱਲ ਨਹੀਂ, ਪਰ ਜਿਹੜਾ ਉਹ ਕਮਾਲ ਕੀ, ਮੇਲਾ ਲੁੱਟ ਲਿਆ, ਜਮਾਂ ਹੀ ਪੈਰ ਤੇ ਘਮਾਤਾ ਭਮੀਰੀ ਵਾਂਗੂ। ਇੱਕ ਵਾਰੀ ਹੋਰ ਮੂਸੇ ਵਾਲੇ ਦੇ ਗਾਣੇ ਵਾਂਗੂ ਫੇਰ ਇੱਕ ਵਾਰੀ ਉਹੀ ਆਉਣ ਦੇ ਕਿਤੇ ਨਾ, ਫੇਰ ਗੱਲ ਬਣ ਜੂਗੀ। ਕਿੱਧਰ ਗਿਆ? ਆ ਗਿਆ ਨੇੜੇ।
ਹਜੇ ਗੱਲ ਰੱਜਿਆ ਨਹੀਂ ਮਨ। ਵਾਕਈ ਕਮਾਲ ਦੀ ਕਲਾਕਾਰੀ ਕੀਤੀ, ਇਹਦੇ ਨਾਲ ਦੀ ਕਲਾਕਾਰੀ ਨਹੀਂ ਕੀਤੀ ਕਿਸੇ ਨੇ। ਸਲਾਂਸਰਾਂ 'ਚੋਂ ਲਾਟ ਨਿਕਲਣ ਲਾਤੀ, ਲਾਟ ਨਿਕਲਣ ਲਾਤੀ ਸਲਾਂਸਰਾਂ 'ਚੋਂ।
Red Torque Raceway, what you
ਇਹ ਕੀ ਕਰੂਗਾ? ਕੁਛ ਕਰੂਗਾ ਇਹ, ਜੇ ਹਿਸਾਬ ਦੇ ਬੈਕ ਬੁੱਕ ਜੇ ਕਰਦਾ ਨਾ ਇਹ, ਇਹਦੇ ਕਿ ਜਾਊਗਾ ਬਾਹਰ।
Scores for the Roughneck.
ਨਹੀਂ, ਹਜੇ ਜਾਂਦਾ ਨਹੀਂ ਦਿੰਦਾ, ਹਜੇ ਮੁੜਦਾ ਦਿੰਦਾ ਮੈਨੂੰ ਕਿ ਜਾਊਗਾ, ਜਾਊਗਾ, ਜਾਊਗਾ। ਨਹੀਂ ਬਈ, ਗਿਆ, ਪਰ ਕਮਾਲ ਕਰ ਗਿਆ। ਜੋ ਇਹਨੇ ਕੀਤੀ ਕਲਾਕਾਰੀ, ਉਹ ਕਮਾਲ ਕੀਤੀ। ਲਾਈਟਾਂ ਜਗਾ ਲੀਆਂ, ਆ ਗਿਆ ਪੀਲਾ, ਆ ਗਿਆ ਪੀਲਾ, ਛਾ ਗਿਆ ਪੀਲਾ। ਦੇਖੋ ਕੀ ਕਰਦਾ ਇਹ। ਹਜੇ ਤੱਕ ਬਹੁਤ ਚੰਗੀ ਪੋਜੀਸ਼ਨ ਦੇ ਵਿੱਚ ਰਹੇ ਸਾਰੇ ਹੀ। ਆ ਗਿਆ ਪੀਲਾ, ਛਾ ਗਿਆ ਪੀਲੇ ਵਾਲੀ ਗੱਲ ਹੋ ਗਈ। ਚੱਲ ਵੀ ਪੀਲਿਆ। ਰਾਤ ਦੇ ਵੱਜ ਚੁੱਕੇ ਇਸ ਵਕਤ। ਕਿੰਨਾ ਟਾਈਮ ਹੋ ਗਿਆ ਬਾਈ? 9 ਵੱਜ ਗਏ ਰਾਤ ਦੇ। ਓ ਬੱਲੇ ਬੱਲੇ ਕਰਾਤੀ, ਬੱਲੇ ਬੱਲੇ। ਇਹ ਚੱਲ ਚੱਲ ਚੱਲ, ਕੀ ਕਰਦਾ ਕੀ? ਕਿੱਧਰ ਲੈ ਗਿਆ? ਪਰੇ ਲੈ ਗਿਆ। ਉਹ ਲੈ, ਉਹ ਘਮਾਤੀ ਘਮਾਤੀ। ਓ ਗ੍ਰੇਟ ਗ੍ਰੇਟ ਗ੍ਰੇਟ, ਬੱਲੇ ਬੱਲੇ, ਗੱਲ ਬਣ ਗਈ, ਗੱਲ ਬਣ ਗਈ, ਗੱਲ ਬਣ ਗਈ, ਓ ਗੱਲ ਬਣ ਗਈ ਆ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਗੱਲ ਬਣ ਗਈ, ਗੱਲ ਬਣ ਗਈ। ਇਹ ਆ ਗਿਆ, ਆ ਗਿਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓ ਠੀਕ ਆ ਗੱਲ, ਠੀਕ ਆ, ਠੀਕ ਆ। ਆ ਚੱਲ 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 ਚੱਲ, ਸ਼ਾਬਾਸ਼, ਘੁਮਾ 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 ਘੁਮਾ। ਤੇਲ ਡਰਮਾਂ ਦੇ ਡਰਮ ਖਾ ਜਾਣੇ ਇਹਨੇ। ਓ ਬੱਲੇ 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 ਹੋ ਗਈ, ਬੱਲੇ ਬੱਲੇ ਹੋ ਗਈ। ਓ ਸ਼ਾਬਾਸ਼, ਬੱਲੇ, ਆ ਹਾ ਹਾ ਹਾ। ਆਉਂਦਾ ਨਾ ਨਜ਼ਾਰਾ ਤਾਂ ਆਉਂਦਾ ਨਾ ਨਜ਼ਾਰਾ, ਜੇ ਆਉਂਦਾ ਨਜ਼ਾਰਾ ਤਾਂ ਸ਼ੇਅਰ ਕਰ ਦਿਓ ਗੱਲਬਾਤ ਨੂੰ, ਕਿਉਂਕਿ ਤਾੜੀਆਂ ਤਾਂ ਮਾਰ ਨਹੀਂ ਸਕਦੇ ਤੁਸੀਂ, ਪਰ ਸ਼ੇਅਰ ਜ਼ਰੂਰ ਕਰ ਦਿਓ। ਲੈ ਜਾਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਓ ਠੀਕ ਆ, ਓ ਠੀਕ ਆ, ਓ ਠੀਕ ਆ, ਠੀਕ ਆ। ਆਹ ਕੀਤੀ ਆ ਨਾ ਗੱਲ, ਆ ਕੀਤੀ ਆ ਨਾ ਗੱਲ, ਵਾਹ ਬੱਲੇ। ਚੱਲ ਚੱਲ, ਫੇਰ ਫੇਰ ਆਉਣ ਦੇ, ਫੇਰ ਆਉਣ ਦੇ, ਇੱਕ ਵਾਰੀ ਹੋਰ। ਚੱਲ ਘਮਾਤੀ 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 ਘਮਾਤੀ। ਵੀਰ ਗਿਆ, ਵੀਰ ਗਿਆ, ਵੀਰ ਗਿਆ, ਵੀਰ ਗਿਆ।
ਵਾਹ ਵਾਹ ਵਾਹ, ਕੋਈ ਸ਼ਬਦ ਨਹੀਂ ਹੋਰ ਰਹਿ ਗਿਆ ਹੁਣ। ਲੈ ਕਮਾਲ ਕਰਤੀ। ਓ ਵਾਹ, ਬੱਲੇ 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 ਬੱਲੇ। ਪੂਰੇ ਸੇਫਟੀ ਵਾਲੇ ਕੰਮ ਕੀਤੇ ਹੁੰਦੇ ਆ।
Red Horse Raceway, what do you think of the Wrecking Crew?
ਲਓ ਵੀ ਠੀਕ ਆ ਗੱਲ, ਆ ਗਿਆ ਬਾਹਰ ਕਹਿੰਦੇ। ਲੈ ਹੁਣ ਅੱਗੇ ਦੇਖੋ ਕਿਹੜਾ ਆਊਗਾ। ਹੈਂ, ਇਦੋਂ ਬਾਅਦ ਚ ਰਹਿੰਦੇ ਆ ਹਜੇ ਹੋਰ ਵੀ, ਬਣੇ ਰਹੋ। ਲੈ ਵੀ ਲਾਈਟਾਂ ਛੱਡ ਲੀਆਂ ਲਾਲ ਨੇ, ਮੈਦਾਨ ਦੇ ਵਿੱਚ ਲਾਲ ਆ ਗਿਆ, ਲਾਲ ਆ ਗਿਆ, ਹਰਾ ਆ ਗਿਆ। ਵਾਹ, ਉਹ ਆ ਗਿਆ, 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 ਆ ਗਿਆ। ਉਹ ਬੱਲੇ ਬੱਲੇ, ਓ ਗ੍ਰੇਟ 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 ਗ੍ਰੇਟ। ਇਹਨੇ ਬਾਹਲੀ ਭੂਮਿਕਾ ਨਹੀਂ ਬੰਨੀ, ਆਉਣ ਸਾਰ ਹੀ ਪੜਾਕੇ ਪਾਤੇ। ਓ ਸ਼ਾਬਾਸ਼, ਓ ਸਿਰਾ ਕਰਤਾ, ਸਿਰਾ ਕਰਤਾ, 1.5 ਅੰਕ ਲੈ ਕੇ ਟੀਮ ਦੇ ਖਾਤੇ 'ਚ ਵਾਧਾ ਕਰਤਾ। ਓ ਲੈ ਏ ਆ ਚੱਕ, ਆ ਚੱਕ, ਆ ਚੱਕ, ਆ ਚੱਕ। ਦੱਸਿਓ ਨਜ਼ਾਰਾ ਆਉਂਦਾ ਕਿ ਨਹੀਂ ਆਉਂਦਾ? ਆ ਚੱਕ, ਆ ਚੱਕ ਲੈ। ਓ ਬੱਲੇ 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 ਹੋ ਗਈ। ਓ ਠੀਕ ਆ, ਚੱਲ ਚੱਲ। ਉੱਤੋਂ ਤੇ ਬਗਲ ਕੇ ਲਿਆਊਗਾ ਹੁਣ, ਬਗਲ ਕੇ, ਬਗਲ ਕੇ, ਬਗਲ ਕੇ ਆਊਗਾ। ਓ ਬੱਲੇ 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 ਬੱਲੇ। ਹਜੇ ਗੱਲ ਮੁੱਕੀ ਨਹੀਂ, ਹਜੇ ਗੱਲ ਮੁੱਕੀ ਨਹੀਂ, ਹਜੇ ਗੱਲ ਮੁੱਕੀ ਨਹੀਂ। ਤੇ ਇਹਨੇ ਥੋੜਾ ਕੀਤਾ ਯਾਰ, ਇੰਨਾ ਨਹੀਂ, ਥੋੜਾ ਕੀਤਾ ਇਹਨੇ। ਚੱਲ ਕੋਈ ਨਹੀਂ, ਆ ਗਿਆ ਵਾ। ਵੈਰੀ ਗੁੱਡ, ਵੈਰੀ ਗੁੱਡ, ਕਮਾਲ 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 ਕਮਾਲ। ਕਹਿੰਦਾ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇੱਕ ਰਹਿ ਗਿਆ, ਕਿਹੜਾ ਰਹਿ ਗਿਆ? ਉਹ ਸੰਤਰੀ ਰਹਿ ਗਿਆ, ਉਹ ਰਹਿ ਗਿਆ। ਹੁਣ ਲਾਸਟ ਤੇ ਉਹਦੀ ਵਾਰੀ ਆਉਣੀ ਆ। ਤੇ ਆਹ ਤਾਂ ਹੁਣ ਜਾਊਗਾ ਉੱਤੋਂ ਦੀ ਗੇੜਾ ਦੇ ਕੇ ਬਾਹਰਲੇ ਪਾਸੇ ਨੂੰ।
ਦੇਖਿਓ ਕਿਰਾਂ ਗੱਲ ਬਣੀ ਕਿ ਨਹੀਂ ਬਣੀ, ਮੈਨੂੰ ਤਾਂ ਦੱਸ ਦਿਓ ਗੱਲ।
And
ਇਹ ਹੁਣ ਬਾਹਰਲੇ ਪਾਸੇ ਨਿਕਲ ਜਾਊਗਾ।
Blockhead. Momentum 10.
ਇਹ ਤਾਂ ਹੁਣ ਚੱਲਿਆ ਬਾਹਰ ਵਾਲੇ ਪਾਸੇ ਨੂੰ। 8 ਸੀਗੇ, 8 9, ਤੇ ਹੁਣ ਉਹ ਆਊਗਾ ਸੰਤਰੀ।
Overall with 65.
ਆ ਗਿਆ ਸੰਤਰੀ, ਆ ਗਿਆ ਵੀ ਸੰਤਰੀ ਵੀ ਆ ਗਿਆ, ਆਖਰੀ ਵਾਲਾ ਆ ਗਿਆ।
The captain of
ਦੇਖੋ ਕੀ ਕਰਦਾ ਇਹ। ਓ ਗਰੇ, ਬੱਲੇ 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 ਬੱਲੇ, ਸਾਰੇ ਇੱਕ ਤੋਂ ਇੱਕ ਆ, ਸਾਰੇ ਇੱਕ ਤੋਂ ਇੱਕ। ਘਮਾਤਾ ਘਮਾਤਾ ਆ ਲੈ। ਓ ਬੱਲੇ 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 ਕਰਾਤੀ ਵੀ, ਬੱਲੇ ਬੱਲੇ ਕਰਾਤੀ। ਲੈ ਵੀ ਇਹ ਵੀ ਤਕੜਾ ਵਾ, ਤਕੜਾ ਕੰਮ ਆ ਵੀ ਇਹਦਾ ਵੀ। ਗੱਲ ਬਣਾਈ ਤੁਰਿਆ ਆਉਂਦਾ ਇਹ ਵੀ। ਆ ਗਿਆ, ਆ ਗਿਆ, ਆ ਗਿਆ, ਆਖਰੀ ਆ ਇਹ ਲਗਭਗ। ਉਹ ਠੀਕ ਆ। ਓ ਬੱਲੇ ਬੱਲੇ ਬੱਲੇ, ਓ ਹੋ, ਇਹਦੀ ਹਾਈਟ ਜ਼ਿਆਦਾ ਸੀਗੀ। ਜਮਾ ਸਹੀ ਆ, ਜਮਾ ਸਹੀ ਆ। ਚੱਲ ਚੱਲ ਚੱਲ, ਉਹ ਆ ਗਿਆ। ਓ ਬੱਲੇ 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 ਕਰਾਤੀ ਚੋਬਰਾ, ਬੱਲੇ ਬੱਲੇ ਕਰਾਤੀ। ਆਓ ਜਾਂਦਾ ਨਹੀਂ, ਹਜੇ ਆਊਗਾ ਮੁੜ ਕੇ ਕਿ ਬਸ। ਇਹ ਉਹ ਜਾਂਦਾ ਪਰੇ, ਉਹ ਜਾਂਦਾ ਬਈ, ਮੈਨੂੰ ਲੱਗਦਾ ਬਾਹਰ ਜਾਊਗਾ ਇਹ। ਉਹ ਜਾਂਦਾ, ਲੈ ਗਿਆ, ਬਾਹਰ ਵੀ ਗਿਆ। ਕਮਾਲ ਕਰਤੀ, ਕਮਾਲ ਕਰਤੀ।